ਸੰਤ ਦਰਸ਼ਨ ਮੁਨੀ ਜੀ ਦੀ ਅੰਤਮ ਯਾਤਰਾ ਭਿੱਖੀ ਦੇ ਬਾਜ਼ਾਰਾਂ ਵਿੱਚ ਪਹੁੰਚ ਚੁੱਕੀ ਹੈ। ਬਾਜ਼ਾਰ ਬੰਦ ਕੀਤੇ ਜਾ ਚੁੱਕੇ ਨੇ, ਕਿਉਂਕਿ ਰੱਬੀ ਰੂਹ ਦੇ ਦਰਸ਼ਨ ਕਰਨ ਲਈ ਸ਼ਰਧਾਲੂ ਘਰਾਂ ਤੋਂ ਬਾਹਰ ਆ ਕੇ ਸੰਤ ਬਾਬਾ ਦਰਸ਼ਨ ਮੁਨੀ ਜੀ ਦੀ ਰੱਬੀ ਰੂਹ ਦੇ ਦਰਸ਼ਨ ਕਰ ਰਹੇ ਨੇ, ਕਿਉਂਕਿ ਇਹੋ ਜਿਹੇ ਸਾਧੂ ਮਹਾਤਮਾ ਬਣਨਾ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ। ਬਹੁਤ ਹੀ ਸਿੱਧ ਮਹਾਪੁਰਸ਼ ਸੰਤ ਦਰਸ਼ਨ ਮੁਨੀ ਜੀ, ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਇਸ ਅੰਤਮ ਯਾਤਰਾ ਵਿੱਚ ਉਹਨਾਂ ਨੂੰ ਅੰਤਮ ਵਿਦਾਇਗੀ ਦੇ ਰਹੇ ਨੇ ਤੇ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾ ਰਹੇ ਨੇ। ਪੰਜਾਬ ਪੁਲਿਸ ਦੇ ਮੁਲਾਜ਼ਮ ਸੰਤ ਦਰਸ਼ਨ ਮੁਨੀ ਜੀ ਦੀ ਅੰਤਮ ਯਾਤਰਾ ਦੇ ਵਿੱਚ ਆਪਣੀ ਡਿਊਟੀ ਬਾਖੂਬੀ ਨਿਭਾ ਰਹੇ ਨੇ, ਤਾਂ ਜੋ ਕੋਈ ਸੰਗਤਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਅਸੀਂ ਪੰਜਾਬ ਪੁਲਿਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਰੱਬੀ ਰੂਹੀ ਸੰਤ ਦਰਸ਼ਨ ਮੁਨੀ ਜੀ ਦੀ ਅੰਤਮ ਯਾਤਰਾ ਦੇ ਦਰਸ਼ਨ ਕਰਨ ਲਈ ਸ਼ਰਧਾਲੂਆਂ ਵੱਲੋਂ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਹੈ, ਕਿਉਂਕਿ ਸੰਤਾਂ ਦਾ ਵਿਛੋੜਾ ਅਸਹਿ ਹੈ, ਜੋ ਸਹਿਆ ਨਹੀਂ ਜਾ ਸਕਦਾ। ਸਭ ਦੀਆਂ ਯਾਤਰਾ ਦੇ ਵਿੱਚ ਅੱਖਾਂ ਨਮ ਨੇ। ਆਪਣੇ ਗੁਰੂ ਦੇ ਦਰਸ਼ਨ ਕਰਨ ਲਈ, ਉਹਨਾਂ ਦੀ ਇੱਕ ਝਲਕ ਪਾਉਣ ਲਈ ਸ਼ਰਧਾਲੂ ਸੜਕਾਂ ਤੇ ਆਏ ਨੇ, ਤਾਂ ਜੋ ਆਪਣੇ ਗੁਰੂ ਦੇ ਦਰਸ਼ਨ ਕੀਤੇ ਜਾ ਸਕਣ ਤੇ ਉਹਨਾਂ ਨੂੰ ਅੰਤਮ ਵਿਦਾਇਗੀ ਦਿੱਤੀ ਜਾ ਸਕੇ। ਸੰਤ ਦਰਸ਼ਨ ਮੁਨੀ ਮਹਾਰਾਜ ਭਿੱਖੀ ਵਾਲਿਆਂ ਦੀ ਅੰਤਮ ਯਾਤਰਾ ਭਿੱਖੀ ਦੇ ਬਾਜ਼ਾਰਾਂ ਵਿੱਚ ਪਹੁੰਚ ਚੁੱਕੀ ਹੈ। ਉਹਨਾਂ ਦੀ ਵਿਛੋੜੇ ਤੇ ਭਿੱਖੀ ਸ਼ਹਿਰ ਮੁਕੰਮਲ ਤੌਰ ਤੇ ਬੰਦ ਕੀਤਾ ਗਿਆ ਹੈ, ਤਾਂ ਜੋ ਸੰਤ ਮਹਾਂਪੁਰਸ਼ਾਂ ਨੂੰ ਅੰਤਮ ਵਿਦਾਇਗੀ ਮੌਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਸਕਣ। ਤੁਹਾਨੂੰ ਅਸੀਂ ਰੱਬੀ ਰੂਹ ਦੀ ਅੰਤਮ ਯਾਤਰਾ ਦਾ ਸਾਰਾ ਵਿਊ ਦਿਖਾ ਰਹੇ ਹਾਂ। ਸਾਧੂ ਮਹਾਤਮਾ ਵੱਲੋਂ ਨਰਸਿੰਗਾ, ਘੜਿਆਲ, ਸ਼ੰਖ ਉਹਨਾਂ ਦੀ ਅੰਤਮ ਵਿਦਾਇਗੀ ਦੇ ਵਿੱਚ ਵਜਾਏ ਜਾ ਰਹੇ ਨੇ। ਵੱਡੀ ਗਿਣਤੀ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਬੰਬੇ ਤੋਂ ਸ਼ਰਧਾਲੂ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਲਈ ਪਹੁੰਚੇ ਨੇ। ਸਭ ਦੀਆਂ ਅੱਖਾਂ ਨਮ ਨੇ। ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਲਈ ਸੰਗਤਾਂ ਆਪਣੇ ਘਰਾਂ ਦੀਆਂ ਛੱਤਾਂ ਤੇ ਖੜੇ ਹੋ ਕੇ ਫੁੱਲਾਂ ਦੀ ਵਰਖਾ ਕਰ ਰਹੇ ਨੇ ਤੇ ਆਪਣੇ ਗੁਰੂ ਦੇ ਦਰਸ਼ਨ ਕਰ ਰਹੇ ਨੇ। ਤੁਹਾਨੂੰ ਆਹ ਸਾਰਾ ਵਿਊ ਦਿਖਾ ਰਹੇ ਹਾਂ। ਅੰਤਿਮ ਵਿਦਾਇਗੀ ਸੰਤ ਦਰਸ਼ਨ ਮੁਨੀ ਭੀਖੀ ਵਾਲਿਆਂ ਦੀ। ਆ ਤੁਹਾਨੂੰ ਸਾਰਾ ਵਿਊ ਦਿਖਾ ਰਹੇ ਹਾਂ। ਸ਼ਰਧਾਲੂਆਂ ਵੱਲੋਂ ਦਰਸ਼ਨ ਕੀਤੇ ਜਾ ਰਹੇ ਨੇ।
ਜਿਹੜੇ ਜਪਦੇ, ਜਿਹੜੇ ਜਪਦੇ ਨਾਮ ਉਹਨਾਂ ਦੀ ਮੈਂ ਧੂੜੀ ਮੰਗਦਾ। ਜਿਹੜੇ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜੀ ਮੰਗਦਾ। ਜਿਹੜੇ ਜਪਦੇ ਜਪਾਉਂਦੇ। ਹਰੀ ਦਾ ਨਾਮ ਉੱਥੇ ਵੀ ਸੁੱਖ ਦਿੰਦਾ ਹੈ, ਉੱਥੇ ਵੀ ਸਹਾਇਤਾ ਕਰਦਾ ਹੈ, ਜਿੱਥੇ ਹੋਰ ਕੋਈ ਸਹਾਇਤਾ ਨਹੀਂ ਕਰਦਾ। ਗੁਰੂ ਅਰਜਨ ਦੇਵ ਜੀਆਂ ਦੇ ਫਰਮਾਨ ਹਨ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਗੁਰੂ ਕਾ ਨਾਮ ਤੇਰਾ ਸੰਗ ਸਹਾਇ। ਪਰਮੇਸ਼ਰ ਦਾ ਨਾਮ ਉੱਥੇ ਵੀ ਸਹਾਇਤਾ ਕਰਦਾ। ਜਿੱਥੇ ਕਿਸੇ ਦੀ ਨਹੀਂ ਚੱਲਦੀ, ਉੱਥੇ ਪਰਮੇਸ਼ਰ ਦੇ ਨਾਮ ਜਪਣ ਵਾਲਿਆਂ ਦੀ ਚੱਲਦੀ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰਾ ਚੱਲੈ। ਜਹ ਮੁਸ਼ਕਲ ਹੋਵੇ ਅਤ ਭਾਰੀ, ਜਿੱਥੇ ਅੰਤਾਂ ਦੀ ਭਾਰੀ ਮੁਸ਼ਕਲ ਹੋਵੇ, ਬਹੁਤ ਵੱਡੀ ਸਮੱਸਿਆ ਹੋਵੇ, ਸਮੱਸਿਆ ਇੰਨੀ ਵੱਡੀ ਕੋਈ ਬਾਂਹ ਨਾ ਫੜਦਾ ਹੋਵੇ। ਜਹ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਹਰੀ ਦਾ ਨਾਮ, ਹਰੀ ਦਾ ਨਾਮ ਖਿਨ ਮਾਤਰ ਵਿੱਚ, ਥੋੜੇ ਸਮੇਂ ਵਿੱਚ ਪਾਰ ਉਤਾਰਾ ਕਰ ਦਿੰਦਾ ਹੈ।
ਹਰ ਕੋ ਨਾਮ ਖਿਨ ਮਾਹੇ ਉਧਾਰੀ। ਹਰੀ ਦਾ ਨਾਮ ਜਿਹੜੇ ਜਪਦੇ ਹਨ, ਉਹਨਾਂ ਨੂੰ ਜਗਤ ਵਿੱਚ ਸਭ ਤੋਂ ਉੱਚਾ ਜੋ।
ਵੱਡੀ ਗਿਣਤੀ ਵਿੱਚ ਡੇਰੇ ਦੀ ਸੰਗਤ ਤੋਂ ਇਲਾਵਾ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਬੱਚੇ ਵੀ ਸੰਤ ਦਰਸ਼ਨ ਮੁਨੀ ਜੀ ਨੂੰ ਦਰਸ਼ਨ ਕਰਨ ਲਈ ਉਹਨਾਂ ਦੀ ਅੰਤਮ ਯਾਤਰਾ ਦੇ ਵਿੱਚ ਪਹੁੰਚੇ ਨੇ, ਤਾਂ ਜੋ ਆਪਣੇ ਗੁਰੂ ਦੇ ਦਰਸ਼ਨ ਕੀਤੇ ਜਾ ਸਕਣ। ਸੰਤ ਦਰਸ਼ਨ ਮੁਨੀ ਜੀ ਨੂੰ ਅੰਤਮ ਵਿਦਾਇਗੀ ਮੌਕੇ ਭਿੱਖੀ ਦੇ ਵੱਡੀ ਗਿਣਤੀ ਵਿੱਚ ਸਾਧੂ ਮਹਾਂਪੁਰਸ਼, ਸੰਗਤ ਇਹ ਪਹੁੰਚੀ ਹੈ। ਪਾਲ ਸਿੰਘ ਜੀ ਸਮਾਹੋਂ, ਜੋ ਸੱਭਿਆਚਾਰ ਨੂੰ ਪ੍ਰਮੋਟ ਕਰਦੇ ਨੇ, ਉਹ ਵੀ ਸੰਤਾਂ ਨੂੰ ਅੰਤਮ ਵਿਦਾਇਗੀ ਦੇਣ ਲਈ ਪਹੁੰਚੇ ਨੇ। ਸ਼੍ਰੀ ਹਨੂਮਾਨ ਮੰਦਿਰ ਭਿੱਖੀ, ਜੋ ਕਿ ਸ਼ਹਿਰ ਦੇ ਅਤੇ ਮੰਦਿਰ ਦੀ ਕਮੇਟੀ ਵੱਲੋਂ ਸੰਤ ਦਰਸ਼ਨ ਮੁਨੀ ਭਿੱਖੀ ਵਾਲਿਆਂ ਦੀ ਜੋ ਅੰਤਿਮ ਯਾਤਰਾ ਹੈ, ਉਹ ਕੁਝ ਸਮੇਂ ਤੱਕ ਸ਼੍ਰੀ ਹਨੂਮਾਨ ਮੰਦਿਰ ਵਿਖੇ ਪਹੁੰਚਣ ਵਾਲੀ ਹੈ, ਜਿਸ ਦੇ ਸੰਬੰਧ ਵਿੱਚ ਹਨੂਮਾਨ ਦੇ ਮੰਦਿਰ ਦੇ ਕਮੇਟੀ ਮੈਂਬਰਾਂ ਅਤੇ ਮੋਹਤਬਰਾਂ ਵੱਲੋਂ ਅੰਤਿਮ ਯਾਤਰਾ ਵਿੱਚ ਆਈਆਂ ਸੰਗਤਾਂ ਲਈ ਠੰਡਾ ਮਿੱਠਾ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ।
ਸ਼੍ਰੀ ਨਰਮਦੇਸ਼ਵਰੇ ਪ੍ਰਾਚੀਨ ਸ਼ਿਵ ਮੰਦਰ ਵੱਲੋਂ ਅੰਤਮ ਯਾਤਰਾ ਵਿੱਚ ਸੰਗਤਾਂ ਲਈ ਚਾਹ ਦਾ ਪ੍ਰਬੰਧ ਕੀਤਾ ਗਿਆ ਹੈ। ਕੀਤਾ ਵੀ ਕਿਉਂ ਨਾ ਜਾਵੇ, ਕਿਉਂਕਿ ਸਾਡੇ ਕੋਲੋਂ ਰੱਬੀ ਰੂਹ ਵਿਛੜ ਚੁੱਕੀ ਹੈ, ਜਿਨ੍ਹਾਂ ਦੀ ਅੱਜ ਅੰਤਮ ਯਾਤਰਾ ਭਿੱਖੀ ਸ਼ਹਿਰ ਦੇ ਵਿੱਚ ਸੰਗਤਾਂ ਦੇ ਦਰਸ਼ਨਾਂ ਲਈ ਕੱਢੀ ਜਾ ਰਹੀ ਹੈ, ਜਿਸ ਵਿੱਚ ਸਾਧੂ ਸੰਤ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਇਸ ਯਾਤਰਾ ਵਿੱਚ ਸ਼ਮੂਲੀਅਤ ਕੀਤੀਆਂ ਨੇ, ਤਾਂ ਜੋ ਆਪਣੇ ਗੁਰੂ ਦੀ ਇੱਕ ਝਲਕ ਪਾਈ ਜਾ ਸਕੇ। ਸਾਡੇ ਤਪਾ ਸ਼ਹਿਰ ਤੋਂ ਵੀ ਵੱਡੀ ਗਿਣਤੀ ਵਿੱਚ ਸੰਗਤ ਇਸ ਅੰਤਿਮ ਯਾਤਰਾ ਵਿੱਚ ਪਹੁੰਚੀ ਹੈ। ਬ੍ਰਹਮਲੀਨ ਸੰਤ ਦਰਸ਼ਨ ਮੁਨੀ ਜੀ ਭਿੱਖੀ ਵਾਲਿਆਂ ਦੀ ਜੋ ਸੰਸਕਾਰ ਦੀ ਬਿਲਕੁਲ ਤਿਆਰੀ ਹੈ। ਸੰਗਤਾਂ ਵੱਡੀ ਗਿਣਤੀ ਵਿੱਚ ਬਾਬਾ ਜੀ ਦੇ ਦਰਸ਼ਨ ਪਾਉਣ ਲਈ, ਆਖਰੀ ਦਰਸ਼ਨ ਕਰਨ ਲਈ ਦੂਰ ਦੁਰਾਡੇ ਤੋਂ ਪਹੁੰਚੇ ਨੇ। ਬ੍ਰਹਮ ਰਿਸ਼ੀ ਜੀ ਜੋ ਬੰਬੇ ਤੋਂ ਪਹੁੰਚੇ ਨੇ ਅੰਤਮ ਯਾਤਰਾ ਦੇ ਵਿੱਚ, ਅੰਤਮ ਵਿਦਾਇਗੀ ਦੇ ਵਿੱਚ। ਮਹੰਤ ਦਮੋਦਰ ਦਾਸ ਜੀ, ਮਹੰਤ ਦਮੋਦਰ ਸ਼ਰਨ ਜੀ, ਸੰਤ ਭਗਵਾਨ ਦਾਸ ਜੀ, ਸੰਤ ਬਾਬਾ ਰਾਜਗੀਰ ਜੀ ਤਪਾ ਤੋਂ, ਸੰਤ ਬਾਬਾ ਰਾਜਗੀਰ ਜੀ ਡੇਰਾ ਵੀਰਗਿਰ ਆਸ਼ਰਮ ਤਪਾ ਤੋਂ ਪਹੁੰਚੇ ਨੇ। ਹਾਂਜੀ ਬਾਬਾ ਜੀ।
ਅਸੀਂ ਇਹਨਾਂ ਦੇ ਨਾਲ ਸਾਡਾ ਵਿਆਹ ਜਿਹੜਾ ਸੀਗਾ ਵਾਹ, ਉਹ 1982-81 ਤੋਂ ਹੈ। ਇੱਥੇ ਆ ਕੇ ਗੱਦੀ ਨਿਯੁਕਤ ਜਦੋਂ ਇਹਨਾਂ ਨੂੰ ਕੀਤਾ ਗਿਆ, ਉਸ ਸਮੇਂ ਅਸੀਂ ਪੰਡਤ ਸਤ ਪ੍ਰਕਾਸ਼ ਜੀ ਦੇ ਨਾਲ ਆਏ ਸੀਗੇ ਤੇ ਇਹਨਾਂ ਨੇ ਬੜੀ ਦਰਸ਼ਨ ਮੁਨੀ ਨੇ ਆਪਣੀ ਸ਼ੋਭਾ ਵਧਾਈ ਹੈ।
ਦੀਪੇ ਮਾਤਾ ਵਰਗੇ ਨੂੰ ਸਾਈਡ ਤੇ ਕੱਢ ਦੋ ਨਾ ਯਾਰ।
ਸਾਰੇ ਭਗਵਾਨ ਭੇਖ ਨੂੰ ਨਾਲ ਰੱਖਿਆ ਹੈ।
ਮਾਤਾ ਜੀ ਹੋਵੋ ਸਾਈਡ ਤੇ ਹੋਵੋ ਜੀ।
ਕੋਈ ਇਹਨਾਂ ਦੇ ਵਿੱਚ ਉੱਨਤਾਈ ਐਸੀ ਨਹੀਂ ਆਈ। ਇੰਨਾ ਸਾਲ ਗੱਦੀ ਤੇ ਨਸ਼ੀਨ ਰਹੇ ਨੇ। ਬੜੇ ਦਿਆਲੂ ਤੇ ਕਿਰਪਾਲੂ, ਬੜੇ ਨਰਮ ਸੁਭਾਅ ਦੇ, ਸਾਰੇ ਇਲਾਕੇ ਦੇ ਸੰਤਾਂ ਨਾਲ ਇਹਨਾਂ ਨੇ ਮੇਲ ਜੋਲ ਰੱਖਿਆ ਹੈ। ਓਮ ਸ੍ਰੀ ਚੰਦਰਾਏ ਨਮः।
ਹਾਂਜੀ ਚੇਅਰਮੈਨ, ਤੁਸੀਂ ਪਹੁੰਚੇ ਹੋ ਅੱਜ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਵਿਜੇ ਜੀ, ਅੱਜ ਅਸੀਂ ਭਿੱਖੀ ਵਿਖੇ, ਪਿੰਡ ਭਿੱਖੀ ਵਿਖੇ ਪਹੁੰਚੇ ਹਾਂ। ਬਾਬਾ ਦਰਸ਼ਨ ਮੁਨੀ ਜੀ ਬ੍ਰਹਮਲੀਨ ਹੋ ਚੁੱਕੇ ਸਨ ਕੱਲ੍ਹ, ਜੋ ਕਿ ਉਹਨਾਂ ਦੀ ਅੱਜ ਅੰਤਮ ਸੰਸਕਾਰ ਦੇ ਵਿੱਚ ਸੰਤ ਮਹਾਮਹਾਤਮਾ ਮਹਾਂਪੁਰਸ਼ ਇੱਥੇ ਸਾਰੇ ਹੀ ਦੂਰ ਦੁਰਾਡੋਂ ਅਖਾੜੇ ਵਾਲੇ ਪਹੁੰਚੇ ਹਨ। ਬਹੁਤ ਸੰਗਤ ਦਾ ਉਤਸ਼ਾਹ ਹੈ, ਜੋ ਕਿ ਸ੍ਰੀ ਦਰਸ਼ਨ ਮੁਨੀ ਜੀ ਦਾ ਤਪਾ ਵਿਖੇ ਵੀ ਬਹੁਤ ਨੇੜਲਾ ਸੰਬੰਧ ਸੀ, ਜੋ ਕਿ ਹਰ ਸਾਲ ਉਹਨਾਂ ਨੇ ਬਾਬਾ ਸੁਖਰਾਮ ਦੇ ਵਿੱਚ ਜਾ ਕੇ ਸਪਤਾਹ ਕਰਾਉਣੀ ਔਰ ਸਾਰੀ ਹੀ ਸੰਗਤ ਨੂੰ ਪ੍ਰੇਰਨਾ ਦੇਣੀ, ਜੋ ਕਿ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਾਉਣੇ, ਜੋ ਕਿ ਬਹੁਤ ਲੰਬੇ ਸਮੇਂ ਤੋਂ ਬਾਬਾ ਦਰਸ਼ਨ ਦਾਸ ਮੁਨੀ ਜੀ ਦਾ ਤਪੇ ਨਾਲ ਬਹੁਤ ਨੇੜਲਾ ਸੰਬੰਧ ਸੀ, ਜੋ ਕਿ ਆ ਬਹੁਤ ਸੰਗਤ ਹੁੰਮ ਹੁਮਾ ਕੇ ਸੰਤ ਮਹਾਂਪੁਰਸ਼ ਬਾਬਾ ਰਾਜਗਿਰੀ ਜੀ, ਹੋਰ ਸਾਧੂ ਸੰਤ ਮਹਾਤਮਾ ਉਹਨਾਂ ਦੇ ਸਥਾਨ ਤੇ ਅੱਜ ਜੋ ਕਿ ਬਹੁਤ ਭਾਰੀ ਉਤਸ਼ਾਹ ਨਾਲ ਪਹੁੰਚੇ ਨੇ ਉਹਨਾਂ ਦੇ ਸੰਸਕਾਰ ਲਈ, ਜੋ ਕਿ
ਸਤਨਾਮ ਵਾਹਿਗੁਰੂ।
ਆਏ ਨੇ।
ਇੱਕ ਵਿਚਾਲੇ ਪਾ ਕੇ ਜੀ ਸਾਰੇ ਉੱਤੇ ਆ ਜਾਣਗੇ।
ਬਸ ਹਵਾ ਪੈਣ ਨੂੰ ਥਾਂ ਹੈਗਾ, ਠੀਕ ਹੈ, ਹਵਾ ਨਹੀਂ ਠੀਕ ਹੈ, ਥੱਲੇ ਹਵਾ ਵੀ ਨਹੀਂ ਪੈਣੀ ਫਿਰ ਇੰਨਾ ਟਾਈਟ ਕਰ ਦੋਵੇਂ ਪਾਸੇ ਬੈਠਾ।
ਬਾਹਰ ਕਢਾਓ।
ਆਏ ਨੇ ਪਿੰਡ ਨਹੀਂ ਗੇੜਾ ਮਾਰਿਆ ਕਿਤੇ।
ਆਏ ਨਹੀਂ ਹਲੇ।
ਸੰਤ ਪਾਉਣਗੇ।
ਬਸ ਕਰੋ, ਬਸ।
ਐਕਸ਼ਨ ਚ ਲਾ ਲਓ ਵੀ ਘੋੜੀ ਜਿੱਥੇ ਮਰਜ਼ੀ, ਘੋੜੀ ਇੱਧਰ ਲਵਾ ਲਓ ਚਾਹੇ ਇੱਧਰ ਲਵਾ ਲਓ, ਜਿੱਥੇ ਸਾਰਾ।
ਕਰਣਹਾਰੋ। ਜੰਮਣ ਮਰਣਾ ਆਈ ਗਿਆ, ਭਗਤ ਜੀਉ ਬੇਕਾਰੋ। ਭੂੰਡੜੈ ਨਾਮ ਵਿਸਾਰਿਆ, ਬੂਝੜੈ ਕਿਆ ਤਿਸ ਚਾਰੋ। ਗੁਣ ਛੋਡ ਬਿਖ ਲਾਗਿਆ, ਅਵਗੁਣ ਕਾ ਵਣਜਾਰੋ। ਸੱਦੜੇ ਆਏ ਤਿਨਾ ਜਾਨੀਆ, ਹੁਕਮ ਸੱਚੇ ਕਰਤਾਰੋ। ਨਾਰੀ ਪੁਰਖ ਵਿਛੁੰਨਿਆ, ਵਿਛੜਿਆ ਮੇਲਣ ਹਾਰੋ। ਰੂਪ ਨ ਜਾਣੈ ਸੋਹਣੀਐ, ਹੁਕਮ ਬਦੀਸਰ।